ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਜਿਹੜੇ ਕਿ Punjabi lazmi ਦੀ ਆਪਾਂ ਨੇ ਤਿਆਰੀ ਸ਼ੁਰੂ ਕੀਤੀ ਹੋਈ ਆ। ਇਸ ਦੇ ਵਿੱਚੋਂ ਆਪਣਾ ਜਿਹੜਾ ਕਿ ਅੱਜ ਇਹ 10 ਨੰਬਰ ਵਾਲਾ ਨਿਬੰਧ ਹੈ, ਜਿਹੜੇ ਤੁਹਾਨੂੰ ਪੰਜਾਬ ਪੁਸਤਕ ਦੇ ਵਿੱਚੋਂ ਨਿਬੰਧ ਆਉਣੇ ਨੇ। ਨਿਬੰਧ ਦਾ ਸਾਰ ਤੇ ਵਿਸ਼ਾ ਵਸਤੂ ਦੋਨੋਂ ਹੀ ਆਉਣੇ ਨੇ। ਤੇ ਇਸ ਵੀਡੀਓ ਦੇ ਵਿੱਚ ਵੀ ਆਪਾਂ ਜਿਹੜਾ ਕਿ 10 ਨੰਬਰ ਜਿਹੜਾ ਨਿਬੰਧ ਹੈ, ਪੰਜਾਬੀ ਸਭਿਆਚਾਰ ਤੇ ਲੋਕ ਚਿਕਿਤਸਾ, ਇਸ ਦਾ ਸਾਰ ਤੇ ਵਿਸ਼ਾ ਵਸਤੂ ਕਰਾਂਗੇ। ਸਾਰ ਦੇ ਵਿੱਚ ਕੀ ਹੁੰਦਾ ਕਿ ਸਾਰ ਦੇ ਵਿੱਚ ਤੁਹਾਡੇ ਜਿਹੜੇ ਕਿ ਹੈਡਿੰਗਸ ਹੋਣਗੇ, ਠੀਕ ਹੈ, ਤੇ ਪੂਰੇ ਉਹਨੂੰ ਡਿਟੇਲ ਦੇ ਵਿੱਚ ਆਪਾਂ ਦੱਸਾਂਗੇ। ਬਟ ਜਿਹੜਾ ਵਿਸ਼ਾ ਵਸਤੂ ਆ, ਵਿਸ਼ਾ ਵਸਤੂ ਦੇ ਵਿੱਚ ਸੰਖੇਪ ਦੇ ਵਿੱਚ ਮੇਨ ਮੇਨ ਲਾਈਨਾਂ ਹੋਣਗੀਆਂ ਤੇ ਵਿਦਆਊਟ ਹੈਡਿੰਗ ਹੋਊਗਾ। ਓਕੇ, ਅਗਰ ਤੁਸੀਂ ਸਾਰ ਯਾਦ ਕਰ ਲਿਆ ਤਾਂ ਵਿਸ਼ਾ ਵਸਤੂ ਤੁਸੀਂ ਆਪਣੇ ਕੋਲੋਂ ਉਵੇਂ ਹੀ ਬਣਾ ਸਕਦੇ ਹੋ, ਵਿਦਆਊਟ ਹੈਡਿੰਗ, ਮੇਨ ਮੇਨ ਲਾਈਨਾਂ। ਤੇ ਸਟੂਡੈਂਟਸ, ਆਪਾਂ ਇਹ ਆਪਣਾ 10 ਨੰਬਰ ਆ, ਇਸ ਤੋਂ ਪਹਿਲਾਂ ਵਾਲੇ ਜਿਹੜੇ ਕਿ ਸਾਰੇ ਚੈਨਲ ਤੇ ਅਪਲੋਡ ਹੋ ਚੁੱਕੇ ਨੇ, ਤੁਸੀਂ ਜ਼ਰੂਰ ਵੀਡੀਓ ਵਾਚ ਕਰੋ। ਤੇ ਜਿਹੜਾ ਆਪਣਾ ਸੈਕਿੰਡ ਚੈਨਲ ਆ ਸਮਾਰਟ ਕਲਾਸਿਸ ਵਿਦ ਤੂਰ, ਇਹਨੂੰ ਵੀ ਸਬਸਕ੍ਰਾਈਬ ਕਰੋ, ਕਿਉਂਕਿ ਤੁਹਾਡੇ ਜਿਹੜੇ ਕਿ ਅੱਧੇ ਸਬਜੈਕਟਸ ਦੀਆਂ ਵੀਡੀਓਜ਼ ਇਸ ਚੈਨਲ ਤੇ ਆਉਣਗੇ, ਸਮਾਰਟ ਕਲਾਸਿਸ ਵਿਦ ਤੂਰ। ਠੀਕ ਹੈ, ਬਹੁਤ ਸਾਰੇ ਜਿਹੜੇ ਸਬਜੈਕਟਸ ਦੀਆਂ ਜਿਹੜੇ ਵੀਡੀਓਜ਼ ਨੇ, ਬਹੁਤ ਸਾਰੀਆਂ ਵੀਡੀਓਜ਼ ਇਸ ਚੈਨਲ ਤੇ ਵੀ ਆਉਣਗੀਆਂ। ਦੋਨਾਂ ਚੈਨਲ ਤੇ ਆਪਾਂ ਜਿਹੜੀ ਕਿ ਤੁਹਾਡੇ ਵੀਡੀਓਜ਼ ਅਪਲੋਡ ਕਰਾਂਗੇ। ਹਾਂਜੀ, ਨਿਬੰਧ ਇਹ ਡਾਕਟਰ ਗੁਰਮੀਤ ਸਿੰਘ ਦਾ ਇਹ ਨਿਬੰਧ ਹੈ। ਹਾਂਜੀ, ਪੰਜਾਬੀ ਸਭਿਆਚਾਰ ਤੇ ਲੋਕ ਚਿਕਿਤਸਾ ਨਿਬੰਧ ਦੇ ਵਿੱਚ ਨਿਬੰਧਕਾਰ ਨੇ ਪੰਜਾਬੀ ਲੋਕ ਜੀਵਨ ਦੇ ਵਿੱਚ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦੇ ਇਲਾਜ ਲਈ ਵੀ ਜਿਹੜੇ ਸਿਆਣੇ ਨੇ, ਸਿਆਣੇ ਭਾਵ ਕਿ ਸਿਆਣਿਆਂ ਦੇ ਚੇਲਿਆਂ, ਮਤਲਬ ਕਿ ਜਿਨ੍ਹਾਂ ਤੋਂ ਜਾਦੂ ਟੂਣੇ ਵਗੈਰਾ ਦੇ ਧਾਗੇ ਵਗੈਰਾ ਹੁੰਦੇ ਨੇ, ਠੀਕ ਆ, ਉਹਨਾਂ ਨੂੰ ਸਿਆਣੇ ਕਹਿ ਦਿੰਦੇ ਨੇ। ਤੇ ਉਹਨਾਂ ਤੋਂ ਜਾਦੂ ਟੂਣੇ, ਜੰਤਰ ਮੰਤਰ ਉਹਨਾਂ ਦੇ ਪ੍ਰਚਲਿਤ ਹੋਣ ਬਾਰੇ, ਠੀਕ ਆ, ਉਹਨਾਂ ਦੇ ਪਿੱਛੇ ਕੀ ਰੀਜ਼ਨ ਸੀ ਤੇ ਪੰਜਾਬੀ ਸੱਭਿਆਚਾਰ ਵਿੱਚ ਲੋਕ ਚਿਕਿਤਸਾ ਦੀ ਕੀ ਹੋਂਦ ਆ ਤੇ ਵਿਗਿਆਨਿਕ ਦ੍ਰਿਸ਼ਟੀਕੋਣ ਤੋਂ ਕੀ ਵਿਚਾਰ ਹੈ ਇਹਨਾਂ ਪ੍ਰਤੀ, ਉਹ ਸਭ ਕੁਝ ਇਸ ਜਿਹੜੇ ਨਿਬੰਧ ਦੇ ਵਿੱਚ ਦੱਸਿਆ ਗਿਆ। ਪਹਿਲਾ ਹੈਡਿੰਗ ਹੋ ਗਿਆ ਆਪਣਾ ਪੇਂਡੂ ਲੋਕਾਂ ਦੀ ਪਰੰਪਰਾਗਤ ਬਿਰਤੀ, ਪਰੰਪਰਾਗਤ ਬਿਰਤੀ। ਹਾਂਜੀ, ਨਿਬੰਧਕਾਰ ਦੱਸਦਾ ਕਿ ਪੰਜਾਬ ਦੀ ਜ਼ਿਆਦਾਤਰ ਆਬਾਦੀ ਕਿੱਥੇ ਰਹਿੰਦੀ ਹੈ? ਪਿੰਡਾਂ ਦੇ ਵਿੱਚ ਰਹਿੰਦੀ ਹੈ 80%। ਤੇ ਸਿਰਫ ਬੇਸ਼ੱਕ 20ਵੀਂ ਸਦੀ ਦੇ ਵਿੱਚ ਵਿਗਿਆਨਿਕ ਤੇ ਤਕਨੀਕੀ ਗਤੀਵਿਧੀਆਂ ਦਾ ਪਿੰਡਾਂ 'ਤੇ ਕਾਫੀ ਅਸਰ ਪਿਆ, ਠੀਕ ਹੈ। ਵਿਗਿਆਨਿਕ, ਸਾਇੰਟੀਫਿਕ ਤੇ ਟੈਕਨੋਲੋਜੀ, ਉਹਨਾਂ ਜਿਹੜੇ ਐਕਟੀਵਿਟੀਜ਼ ਨੇ ਉਹਨਾਂ ਦਾ ਕਾਫੀ ਜ਼ਿਆਦਾ ਪਿੰਡਾਂ ਉੱਤੇ ਅਸਰ ਹੋਇਆ। ਪਰ ਫਿਰ ਵੀ ਲੋਕਾਂ ਦੀ ਜਿਹੜੀ ਮੂਲ ਚੇਤਨਾ ਉਹ ਕਿਹੜੀ ਆ? ਪਰੰਪਰਾਗਤ ਬਿਰਤੀ ਵਾਲੀ ਆ। ਮਤਲਬ ਕਿ ਪਰੰਪਰਾਵਾਂ ਜਿਹੜੀ ਉਹਨਾਂ ਦੀਆਂ ਪਹਿਲਾਂ ਤੋਂ ਪ੍ਰਥਾਵਾਂ ਚੱਲੀਆਂ ਆ ਰਹੀਆਂ ਨੇ, ਉਹਨਾਂ ਦੇ ਬਜ਼ੁਰਗ ਕਰਦੇ ਸੀ, ਠੀਕ ਹੈ, ਉਹੀ ਜਿਹੜੀਆਂ ਬਿਰਤੀਆਂ ਉਹਨਾਂ ਦੀਆਂ ਪਰੰਪਰਾਵਾਂ ਚੱਲਦੀਆਂ ਆ ਰਹੀਆਂ ਨੇ। ਤੇ ਕੁਝ ਸਮਾਂ ਪਹਿਲਾਂ ਸੰਚਾਰ ਸਹੂਲਤਾਂ, ਹੋਰਨਾਂ ਨਵੀਆਂ ਪ੍ਰਭਾਵਾਂ ਦੀ ਅਣਹੋਂਦ ਕਰਕੇ ਹਰ ਪਿੰਡ ਇੱਕ ਸੁਤੰਤਰ ਇਕਾਈ ਦੇ ਵਿੱਚੋਂ ਵਿਚਰਦਾ ਰਿਹਾ।
ਸੁਤੰਤਰਤਾ ਇਹ ਹੋ ਗਿਆ ਕਿ ਪਿੰਡਾਂ ਦੇ ਵਿੱਚ ਮਤਲਬ ਕਿ ਇੱਕ ਪਿੰਡ ਨੂੰ ਦੂਜੇ 'ਤੇ ਨਾ ਜਾਣਾ ਪਵੇ, ਦੂਜੇ 'ਤੇ ਨਿਰਭਰ ਨਾ ਰਹਿਣਾ ਪਵੇ। ਉੱਥੋਂ ਦੀਆਂ ਜਿਹੜੀਆਂ ਸਾਰੀਆਂ ਸਹੂਲਤਾਂ ਨੇ, ਜਿਵੇਂ ਮਰਜ਼ੀ ਦੇ ਨੇ, ਉਹ ਲੋਕ ਉਸ ਪਿੰਡ ਤੋਂ ਹੀ ਸਾਰੀਆਂ ਆਪਣੀਆਂ ਕੰਪਲੀਟ ਕਰਨ। ਅਤੇ ਇਸ ਦੇ ਵਿੱਚ ਹੋਰ ਕੰਮਕਾਜੀ ਗਤੀਵਿਧੀਆਂ ਦੇ ਨਾਲ ਸਿਆਣਿਆਂ, ਚੇਲਿਆਂ, ਪੁਰੋਹਿਤਾਂ, ਪੰਡਤਾਂ, ਮੁੱਲਾਂ, ਕਾਜ਼ੀਆਂ ਨੂੰ ਵੀ ਵਿਸ਼ੇਸ਼ ਸਥਾਨ ਪ੍ਰਾਪਤ ਰਿਹਾ। ਅਤੇ ਇਹ ਲੋਕ ਧਾਰਮਿਕ ਕਰਮਕਾਂਡਾਂ ਦੇ ਪੂਜਾ ਵਿਧੀਆਂ ਦੇ ਨਾਲ ਜਿੱਥੇ ਉਹਨਾਂ ਨੂੰ ਮਾਨਸਿਕ ਸ਼ਾਂਤੀ ਦਿੰਦੇ ਨੇ, ਉੱਥੇ ਉਹਨਾਂ ਦੀਆਂ ਬਿਮਾਰੀਆਂ ਦੇ ਇਲਾਜ ਲਈ ਵੀ ਜ਼ਿੰਮੇਵਾਰੀ ਨਿਭਾਉਂਦੇ ਨੇ। ਮਤਲਬ ਕਿ ਜਿੱਥੇ ਇਹ ਜਿਹੜੇ ਕਿ ਪੁਰੋਹਿਤਾਂ, ਮੁੱਲਾ, ਕਾਜ਼ੀ, ਸਿਆਣੇ ਤੋਂ ਜਿਹੜੇ ਕਿ ਆਪਣੇ ਧਾਰਮਿਕ ਕਾਰਜ ਕੰਪਲੀਟ ਕਰਵਾਉਂਦੇ ਨੇ, ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲਦੀ ਹੈ, ਨਾਲ ਦੀ ਨਾਲ ਉਹਨਾਂ ਨੂੰ ਜੋ ਕੋਈ ਬਿਮਾਰੀ ਵੀ ਹੁੰਦੀ ਹੈ ਲੋਕਾਂ ਨੂੰ, ਤਾਂ ਉਹਨਾਂ ਦਾ ਇਲਾਜ ਵੀ ਉਹ ਇਹਨਾਂ ਤੋਂ ਹੀ ਕਰਵਾਉਂਦੇ ਨੇ, ਠੀਕ ਹੈ, ਇਹਨਾਂ ਦੀ ਹੀ ਜ਼ਿੰਮੇਵਾਰੀ ਹੁੰਦੀ ਹੈ। ਅਤੇ ਅੱਜ ਨਹੀਂ, ਪਹਿਲਾਂ, ਠੀਕ ਹੈ, ਪਹਿਲਾਂ ਵਾਲੇ ਸਮੇਂ ਦੇ ਵਿੱਚ, ਅੱਜ ਤਾਂ ਬਹੁਤ ਜ਼ਿਆਦਾ ਸਾਇੰਸ ਤਰੱਕੀ ਕਰ ਗਿਆ, ਹੈ ਨਾ, ਕਿਤੇ ਕਿਤੇ ਹੋਣਾ ਇਹ ਚੀਜ਼। ਅੱਗੇ ਹੈਗਾ ਪੰਜਾਬੀਆਂ ਦੀ ਜੀਵਨ ਨੀਤੀ। ਹਾਂਜੀ, ਪੰਜਾਬੀਆਂ ਦੀ ਜੀਵਨ ਨੀਤੀ ਵੱਖ-ਵੱਖ ਧਰਮਾਂ, ਵਿਸ਼ਵਾਸਾਂ ਦਾ ਸੁਮੇਲ ਹੈ। ਸੁਮੇਲ ਭਾਵ ਕਿ ਮੇਲ ਜੋਲ ਹੈ। ਅਤੇ ਲੋਕ ਆਦਿ ਕਾਲ, ਆਦਿ ਕਾਲ ਕੀ ਹੋ ਗਿਆ? ਪ੍ਰਾਚੀਨ ਕਾਲ ਤੋਂ ਹੀ, ਪ੍ਰਾਚੀਨ ਕਾਲ ਤੋਂ ਹੀ ਵਿਸ਼ਵਾਸ, ਪ੍ਰਕਿਰਤੀ ਪੂਜਾ, ਕੁਦਰਤ ਦੀ ਪੂਜਾ, ਜਾਦੂ ਦੀ ਵਰਤੋਂ ਨਾਲ ਸੰਬੰਧਿਤ ਰਹੇ ਨੇ, ਠੀਕ ਹੈ। ਮਤਲਬ ਕਿ ਲੋਕਾਂ ਦੇ ਜਿਹੜੇ ਵਿਸ਼ਵਾਸ, ਪ੍ਰਕਿਰਤੀ ਪੂਜਾ, ਜਾਦੂ ਦੀ ਵਰਤੋਂ ਨਾਲ ਹੀ ਸੰਬੰਧਿਤ ਰਹੇ ਨੇ ਉਹਨਾਂ ਦੇ ਜੀਵਨ ਨੀਤੀਆਂ, ਨਿੱਤ ਦੇ ਜਿਹੜੇ ਉਹਨਾਂ ਦੇ ਕਾਰਜ। ਅਤੇ ਇੱਥੇ ਬੇਸ਼ੱਕ ਕਿੰਨੀਆਂ ਹੀ ਰਾਜਸੀ ਉਥਲਾਂ ਪੁਥਲਾਂ ਹੋਈਆਂ, ਭਾਵ ਕਿ ਰਾਜਸੀ ਤੌਰ 'ਤੇ ਜੋ ਵੀ ਐਕਟੀਵਿਟੀਜ਼ ਹੋਈਆਂ, ਪਰ ਪੰਜਾਬੀ ਜੀਵਨ ਆਪਣੀਆਂ ਪਰੰਪਰਾਗਤ ਅਤੇ ਜੀਵਨ ਜਾਂਚ ਨੂੰ ਸੰਭਾਲੀ ਹੋਈ ਐਵੇਂ ਹੀ ਅੱਗੇ ਅੱਗੇ ਵੱਧਦਾ ਰਿਹਾ। ਪੰਜਾਬੀ ਸੱਭਿਆਚਾਰ ਆਪਣੇ ਸੁਭਾਅ ਦੇ ਵਿੱਚ ਕਿਸਾਨੀ ਹੈ ਅਤੇ ਇਹ ਮੁੱਖ ਰੂਪ ਦੇ ਵਿੱਚ ਲੋਕ ਮਾਨਸਿਕ ਬਿਰਤੀਆਂ ਦਾ ਹੀ ਪ੍ਰਗਟਾਵਾ। ਅਤੇ ਅਜਿਹੇ ਲੋਕਾਂ ਦਾ ਸ਼ਾਸਤਰੀ ਧਰਮ ਨਾਲੋਂ ਲੋਕ ਧਰਮ ਦੇ ਵਿੱਚ ਜ਼ਿਆਦਾ ਨਿਸ਼ਚਾ, ਨਿਸ਼ਚਾ ਕੀ ਹੋ ਗਿਆ? ਵਿਸ਼ਵਾਸ ਜ਼ਿਆਦਾ, ਠੀਕ ਹੈ। ਅਤੇ ਲੋਕ ਵਿਸ਼ਵਾਸ, ਸ਼ਗਨ, ਅਪਸ਼ਗਨ, ਵਹਿਮ, ਭਰਮ, ਜਾਦੂ ਟੂਣੇ ਪੰਜਾਬੀਆਂ ਦੀ ਜ਼ਿੰਦਗੀ ਦੇ ਹਰ ਮੋੜ 'ਤੇ ਪ੍ਰਭਾਵਸ਼ਾਲੀ ਰਹੇ ਨੇ। ਪੰਜਾਬੀਆਂ ਦੀ ਜ਼ਿੰਦਗੀ ਦੇ ਹਰ ਮੋੜ ਉੱਤੇ ਪ੍ਰਭਾਵਸ਼ਾਲੀ ਜਿਹੜੇ ਕਿ ਆਪਣੀ ਭੂਮਿਕਾ ਨਿਭਾਉਂਦੇ ਹੋਏ ਆਪਾਂ ਨੂੰ ਨਜ਼ਰ ਆਉਂਦੇ ਨੇ ਲੋਕ ਵਿਸ਼ਵਾਸ, ਸ਼ਗਨ, ਅਪਸ਼ਗਨ, ਜਾਦੂ ਟੂਣੇ, ਠੀਕ ਹੈ। ਅਤੇ ਪੰਜਾਬ ਦੇ ਵਿੱਚ ਮੁਸਲਮਾਨੀ ਰਾਜ ਦੀ ਸਥਾਪਨਾ ਹੋ ਗਈ, ਉਸ ਤੋਂ ਬਾਅਦ ਵੀ ਲੰਬੇ ਸਮੇਂ ਮਗਰੋਂ ਇਸਲਾਮ ਦਾ ਪ੍ਰਭਾਵ ਪੈਣ ਦੇ ਨਾਲ ਲੋਕ ਸੱਭਿਆਚਾਰ ਦਾ ਜਿਹੜੇ ਕਿ ਨਵਾਂ ਮੁਹਾਂਦਰਾ ਨਿਖਰਦਾ, ਭਾਵ ਕਿ ਜਿਹੜੇ ਕਿ ਆਪਸ ਦੇ ਵਿੱਚ ਸੱਭਿਆਚਾਰ ਦਾ ਜਿਹੜੇ ਕਿ ਮੇਲ ਜੋਲ ਹੁੰਦਾ, ਠੀਕ ਹੈ, ਸੁਮੇਲ ਹੁੰਦਾ। ਜਿਵੇਂ ਮੁਸਲਮਾਨੀ ਰਾਜ ਸਥਾਪਿਤ ਹੋ ਗਿਆ, ਫਿਰ ਉਹਨਾਂ ਦੇ ਜਿਹੜੇ ਵਿਸ਼ਵਾਸ ਸੀ ਉਹ ਪੰਜਾਬੀ ਸੱਭਿਆਚਾਰ ਦੇ ਵਿੱਚ ਮਿਕਸ ਹੋ ਗਏ। ਪੰਜਾਬੀ ਸੱਭਿਆਚਾਰ ਨੇ ਇਸਲਾਮੀ ਸੱਭਿਆਚਾਰ ਤੋਂ ਕੁਛ ਚੀਜ਼ਾਂ ਅਪਣਾਈਆਂ ਅਤੇ ਇਸਲਾਮੀ ਸੱਭਿਆਚਾਰ ਨੇ ਪੰਜਾਬੀ ਸੱਭਿਆਚਾਰ ਤੋਂ ਕੁਛ ਚੀਜ਼ਾਂ ਅਪਣਾਈਆਂ। ਅਤੇ ਇਸ ਸੱਭਿਆਚਾਰ ਵਿੱਚ ਜੇਕਰ ਇੱਕ ਪਾਸੇ ਹਿੰਦੂ ਪੰਜ ਪੀਰਾਂ ਜਾਂ ਸਖੀ ਸਰਵਰ ਦੀ ਮਾਨਤਾ ਕਰਦੇ ਨੇ, ਤਾਂ ਸਖੀ ਸਰਵਰ ਵਰਗੇ ਪੀਰ ਵੀ ਆਪਣੀ ਸ਼ਕਤੀ ਭੈਰੋਂ ਨੂੰ ਵੱਸ ਕਰਕੇ ਪ੍ਰਾਪਤ ਕਰਦੇ ਨੇ, ਠੀਕ। ਉਹੀ ਮਤਲਬ ਕਿ ਇੱਧਰਲੇ ਸੱਭਿਆਚਾਰਾਂ ਨੇ ਮੁਸਲਿਮ ਮੁਸਲਿਮ ਸੱਭਿਆਚਾਰਾਂ ਨੇ ਹਿੰਦੂ ਸੱਭਿਆਚਾਰ ਤੋਂ ਸਿੱਖਿਆ ਅਤੇ ਹਿੰਦੂ ਸੱਭਿਆਚਾਰ ਨੇ ਮੁਸਲਿਮ ਸੱਭਿਆਚਾਰ ਤੋਂ। ਹੁਣ ਹਿੰਦੂ ਲੋਕ ਪੰਜ ਪੀਰਾਂ, ਸਖੀ ਸਰਵਰ ਦੀ ਮਾਨਤਾ ਕਰਦੇ ਨੇ, ਠੀਕ ਹੈ। ਤਾਂ ਜਿਹੜੇ ਕਿ ਸਖੀ ਸਰਵਰ ਵਾਲੇ ਜਿਹੜੇ ਮੁਸਲਿਮ ਸੀ, ਠੀਕ ਹੈ, ਉਹ ਆਪਣੀ ਸ਼ਕਤੀ ਭੈਰੋਂ ਨੂੰ ਵੀ ਵਸ ਕਰਕੇ ਪ੍ਰਾਪਤ ਕਰਦੇ ਨੇ। ਅਤੇ ਗੁੱਗੇ ਪੀਰ ਦੀ ਪੂਜਾ ਹਿੰਦੂ ਅਤੇ ਮੁਸਲਮਾਨ ਦੋਹਾਂ ਕੌਮਾਂ ਦੇ ਲੋਕ ਕਰਦੇ ਨੇ। ਮਤਲਬ ਕਿ ਗੁੱਗੇ ਪੀਰ ਦੀ ਪੂਜਾ, ਠੀਕ ਹੈ, ਗੁੱਗੇ ਪੀਰ ਨੂੰ ਹਿੰਦੂ ਵੀ ਮੰਨਦੇ ਨੇ ਅਤੇ ਮੁਸਲਿਮ ਵੀ। ਅਤੇ ਸਿੱਖ ਧਰਮ ਨੂੰ ਪੰਜਾਬ ਦੇ ਲੋਕਾਂ ਨੇ ਅਪਣਾ ਲਿਆ, ਪਰੰਤੂ ਵਿਵਹਾਰਿਕ ਤੌਰ 'ਤੇ ਆਪਣੇ ਸਰੀਰਕ ਅਤੇ ਮਾਨਸਿਕ ਕਸ਼ਟਾਂ ਤੋਂ ਮੁਕਤੀ ਪਾਉਣ ਲਈ ਵਧੇਰੇ ਜ਼ੋਰ ਲੋਕ ਮਨਾਂ ਉੱਤੇ ਜਿਹੜੇ ਅੰਕਿਤ ਹੋਏ ਪਏ ਨੇ, ਠੀਕ ਆ। ਲੋਕ ਮਨਾਂ ਭਾਵ ਕਿ ਉਹਨਾਂ ਦੇ ਵਿਸ਼ਵਾਸ ਮਨਾਂ ਉੱਤੇ ਜਿਹੜੀ ਚੀਜ਼ ਨੇ ਅਸਰ ਪਾਇਆ ਹੋਇਆ, ਉਹ ਜਾਦੂ ਟੂਣੇ ਲੋਕ ਧਰਮਾਂ ਦੀਆਂ ਰੂੜੀਆਂ ਹੀ ਰਹੀਆਂ ਨੇ। ਜਿਵੇਂ ਕਿ ਪਿੱਤਰ ਪੂਜਾ, ਠੀਕ ਹੈ, ਦੇਵੀ ਦੇਵਤਿਆਂ ਦੀ ਪੂਜਾ, ਸੱਪ ਦੀ ਪੂਜਾ, ਪੀਰਾਂ ਦੀ ਪੂਜਾ, ਇਹਨਾਂ 'ਤੇ ਉਹਨਾਂ ਦਾ ਵਿਸ਼ਵਾਸ ਟਿਕਿਆ ਹੀ ਰਿਹਾ। ਅੱਗੇ ਹੈਗਾ ਲੋਕ ਮਨ। ਹਾਂਜੀ, ਲੋਕ ਜੀਵਨ ਦਾ ਸਾਰਾ ਬੌਧਿਕ ਅਤੇ ਮਾਨਸਿਕ ਪ੍ਰਸਾਰ ਕਿੱਥੇ ਆ? ਲੋਕ ਮਨ ਹੀ ਹੁੰਦਾ। ਮਤਲਬ ਕਿ ਲੋਕ ਮਨ ਕੀ ਆ? ਲੋਕ ਜੀਵਨ ਦਾ ਸਾਰਾ ਬੌਧਿਕ ਅਤੇ ਮਾਨਸਿਕ, ਠੀਕ ਹੈ, ਪ੍ਰਸਾਰ ਹੈ। ਅਤੇ ਲੋਕ ਮਨ ਦੀ ਵੱਡੀ ਪਛਾਣ ਇਹ ਹੈ ਕਿ ਉਹ ਜਿਨ੍ਹਾਂ ਗੱਲਾਂ ਦੇ ਵਿੱਚ ਵਿਸ਼ਵਾਸ ਰੱਖਦਾ, ਉਹ ਵਿਗਿਆਨਿਕ ਸੱਚ ਨਹੀਂ ਹੁੰਦਾ। ਮਤਲਬ ਕਿ ਜਿਹੜੀਆਂ ਗੱਲਾਂ ਦੇ ਵਿੱਚ ਵਿਸ਼ਵਾਸ ਰੱਖਦਾ ਲੋਕ ਮਨ, ਉਹਦੇ ਵਿੱਚ ਕੋਈ ਸਾਇੰਟੀਫਿਕ ਟਰੁੱਥ ਨਹੀਂ ਹੁੰਦੀ, ਪਰ ਲੋਕ ਸੱਚ ਜ਼ਰੂਰ ਹੁੰਦਾ। ਪਰ ਇਹ ਆ ਕਿ ਲੋਕਾਂ ਨੇ ਜ਼ਰੂਰ ਉਹਨੂੰ ਸੱਚ ਮੰਨਿਆ ਵਾ ਹੁੰਦਾ, ਪਰ ਕੋਈ ਸਾਇੰਟੀਫਿਕ ਉਹਦੇ ਪਿੱਛੇ ਰੀਜ਼ਨ ਨਹੀਂ ਹੁੰਦਾ। ਲੋਕ ਜੀਵਨ ਵਿੱਚ ਬਿਮਾਰੀਆਂ ਦਾ ਕਾਰਨ ਭੌਤਿਕ ਸ਼ਕਤੀਆਂ ਨੂੰ ਮੰਨਿਆ ਜਾਂਦਾ। ਮਤਲਬ ਕਿ ਲੋਕ ਜੀਵਨ ਦੇ ਵਿੱਚ ਕੀ ਕਹਿੰਦੇ ਵੀ ਜੇ ਕੋਈ ਬਿਮਾਰੀ ਫੈਲ ਗਈ ਤਾਂ ਇਹਦਾ ਕਾਰਨ ਕੀ ਹੈ? ਉਹ ਕੋਈ ਭੌਤਿਕ, ਠੀਕ ਹੈ, ਸ਼ਕਤੀਆਂ ਨੇ। ਅਤੇ ਬਦਰੂਹਾਂ, ਭੂਤ ਪ੍ਰੇਤਾਂ ਦੀ ਹੋਂਦ ਇਹਨੂੰ ਮੰਨਦੇ ਨੇ। ਇਹਦਾ ਯਥਾਰਥ ਬਣਾ ਕੇ ਸਾਡੇ ਸੰਸਾਰਿਕ ਵਚੇਤਨ ਦੇ ਵਿੱਚ ਕੀ ਹੈ, ਇਹ ਸਾਰੇ ਲੋਕ ਮਨ ਨੇ। ਅਤੇ ਇਸ ਤਰ੍ਹਾਂ ਲੋਕ ਚਿਕਿਤਸਾ ਉਹਨਾਂ ਲੋਕ ਪ੍ਰਵਿਰਤੀਆਂ ਦੇ ਹੀ ਸਹਿਜ ਤੌਰ 'ਤੇ ਆਪਾਂ ਕਹਿ ਸਕਦੇ ਹਾਂ ਅਭਿਵਿਅਕਤੀ ਹੈ, ਸਹਿਜ ਤੌਰ 'ਤੇ ਉਹਨਾਂ ਦਾ ਹੀ ਇੱਕ ਪ੍ਰਗਟਾਵਾ। ਜਿਹੜੇ ਲੋਕ ਪ੍ਰਵਿਰਤੀ ਸਾਡੇ ਮਨ ਦਾ ਸ਼ਕਤੀਸ਼ਾਲੀ ਅੰਗ ਨੇ। ਅੱਗੇ ਹੈਗਾ ਬਿਮਾਰੀਆਂ ਪ੍ਰਤੀ ਦ੍ਰਿਸ਼ਟੀਕੋਣ। ਹਾਂਜੀ, ਲੋਕ ਸੰਸਕ੍ਰਿਤੀ ਵਿੱਚ ਬਿਮਾਰੀਆਂ ਦੇ ਕਾਰਨਾਂ ਅਤੇ ਇਲਾਜ ਸੰਬੰਧੀ ਜਿਹੜਾ ਦ੍ਰਿਸ਼ਟੀਕੋਣ, ਜਿਹੜਾ ਇੱਕ ਨਜ਼ਰੀਆ ਇੱਕ ਵਿਅਕਤੀ ਦਾ ਹੁੰਦਾ, ਉਹੀ ਬਾਕੀ ਲੋਕਾਂ ਦਾ ਹੁੰਦਾ। ਮਤਲਬ ਕਿ ਲੋਕ ਸੰਸਕ੍ਰਿਤੀ ਦੇ ਵਿੱਚ ਜਿਹੜਾ ਬਿਮਾਰੀਆਂ ਪ੍ਰਤੀ, ਉਹਨਾਂ ਦੇ ਇਲਾਜ ਪ੍ਰਤੀ ਇੱਕ ਕਿਸੇ ਵਿਅਕਤੀ ਦਾ ਨਜ਼ਰੀਆ, ਉਹੀ ਬਾਕੀ ਲੋਕਾਂ ਦਾ ਹੁੰਦਾ, ਠੀਕ ਹੈ। ਅਤੇ ਚਿਕਿਤਸਾ ਦੇ ਅਭਿਆਸ ਅਤੇ ਵਿਸ਼ਵਾਸ ਦੀਆਂ ਜੜ੍ਹਾਂ ਪਰੰਪਰਾਵਾਂ ਦੇ ਵਿੱਚ ਬਹੁਤ ਡੂੰਘੀਆਂ ਹੁੰਦੀਆਂ ਨੇ। ਮਤਲਬ ਕਿ ਜੋ ਕਿਸੇ ਮੰਨ ਲਓ ਕਿਸੇ ਨੂੰ ਕੋਈ, ਠੀਕ ਹੈ, ਕੋਈ ਬਿਮਾਰੀ ਹੋ ਗਈ, ਉਹਦੇ ਪਿੱਛੇ ਇਹ ਚੀਜ਼ ਲੱਭਦੇ ਨੇ ਕਿ ਇਹਦਾ ਇਲਾਜ ਆ ਕਿਸੇ ਦੇਸੀ ਢੰਗ ਦੇ ਨਾਲ ਹੋਵੇ ਜਾਂ ਜਾਦੂ ਟੂਣੇ ਦੇ ਨਾਲ ਹੋਵੇ। ਅਤੇ ਆਦਿ ਕਾਲੀਨ ਆਦਿ ਮਨੁੱਖ ਦੀ ਵਿਅਕਤੀਗਤ ਸੋਚ ਇੰਨੀ ਕਮਜ਼ੋਰ ਹੁੰਦੀ ਸੀ ਕਿ ਉਹ ਸਮੂਹਿਕ ਸੋਚ, ਉਸ ਉੱਤੇ ਸਮੂਹਿਕ ਸੋਚ ਭਾਰੂ ਹੁੰਦੀ। ਮਤਲਬ ਕਿ ਜਿਹੜਾ ਆਦਿ ਕਾਲ ਦੇ ਵਿੱਚ ਸੀ ਮਨੁੱਖ, ਉਹ ਆਪਣੀ ਸੋਚ ਨਹੀਂ ਰੱਖਦਾ ਸੀ, ਜੋ ਲੋਕ ਉਹਨੂੰ ਕਹਿੰਦੇ ਸੀ ਉਹਦੇ ਅਕੋਰਡਿੰਗ ਚੱਲਦਾ ਸੀ, ਉਹਨਾਂ ਦੀ ਸੋਚ ਉਹਦੇ 'ਤੇ ਭਾਰੂ ਹੁੰਦੀ ਸੀ। ਅਤੇ ਆਮ ਆਦਮੀ ਇਸ ਸਮੂਹਿਕ ਸੋਚ ਤੋਂ ਵੱਖਰੀ ਕੋਈ ਵੀ ਉਹਦੀ ਮਾਨਤਾ ਨਹੀਂ ਹੁੰਦੀ ਸੀ। ਉਹ ਜੋ ਕੁਝ ਮੰਨਦੇ, ਸੋਚਦੇ, ਮਹਿਸੂਸ ਕਰਦੇ, ਉਹ ਲੋਕ ਜੀਵਨ ਦਾ ਹੀ ਯਥਾਰਥ ਭਾਵ ਕਿ ਸੱਚ ਬਣ ਕੇ ਰਹਿ ਜਾਂਦਾ ਸੀ।
ਮੰਨ ਲਓ ਕਿਸੇ ਨੂੰ ਕੋਈ ਬਿਮਾਰੀ ਹੋ ਗਈ ਹੈ, ਜੇ ਚਾਰ ਸਿਆਣੇ ਬੰਦਿਆਂ ਨੇ ਕਹਿ ਤਾ ਤਾਂ ਉਹਨੂੰ ਉਵੇਂ ਮੰਨ ਲੈਣਾ, ਠੀਕ ਹੈ। ਅਤੇ ਇਹ ਯਥਾਰਥੀ ਕਾਹਦਾ ਅੱਗੇ ਬਣ ਗਏ? ਜਾਦੂ ਟੂਣੇ, ਲੋਕ ਧਰਮ ਅਤੇ ਸਿਆਣਿਆਂ, ਚੇਲਿਆਂ, ਮਦਾਰੀਆਂ, ਮਾਂਦਰੀਆਂ ਦੁਆਰਾ ਜਿਹੜੇ ਕਿ ਰੋਗ ਦੂਰ ਕਰਨ ਲਈ ਅਪਣਾਏ ਗਏ ਤਰੀਕੇ, ਇਹ ਸਾਰੇ ਕੀ ਲੋਕ ਯਥਾਰਥ ਦੇ ਅੱਗੇ ਅੰਦਰ ਆ, ਇਹਦੇ ਅਧੀਨ ਆ ਗਏ, ਠੀਕ ਹੈ। ਕਿਉਂਕਿ ਰੋਗਾਂ ਦਾ ਕਾਰਨ ਕੀ ਸੀ? ਬਦਰੂਹਾਂ ਜਾਂ ਦੇਵੀ ਦੇਵਤੇ ਦੀ ਕਰੋਪੀ ਨੂੰ ਮੰਨਿਆ ਜਾਂਦਾ ਸੀ। ਮਤਲਬ ਕਿ ਇਹ ਕਹਿੰਦੇ ਸੀ ਵੀ ਜੇ ਕਿਸੇ ਨੂੰ ਕੋਈ ਬਿਮਾਰੀ ਹੋ ਗਈ ਤਾਂ ਇਹਦਾ ਕਾਰਨ ਆ ਵੀ ਇਹਨੂੰ ਕੋਈ ਬਦਰੂਹ ਲੱਗ ਗਈ ਜਾਂ ਕੋਈ ਕਿਸੇ ਦੇਵੀ ਦੇਵਤੇ ਦੀ ਕਰੋਪੀ ਦਾ ਸ਼ਿਕਾਰ ਹੋ ਗਿਆ ਇਹ। ਇਸ ਕਰਕੇ ਲੋਕ ਮਨਾਂ ਅਨੁਸਾਰ ਰੋਗਾਂ ਦੇ ਨਿਸਤਾਰੇ, ਭਾਵ ਕਿ ਇਲਾਜ ਲਈ ਦਵਾ ਦਾਰੂ ਕੀ ਹੋ ਗਿਆ? ਦਵਾਈ ਦੇ ਨਾਲੋਂ ਕਿਹਦੇ 'ਤੇ ਵਧੇਰੇ ਹਿਤਕਾਰੀ ਸਮਝਦੇ ਸੀ? ਕਰਮਕਾਂਡੀ, ਮਤਲਬ ਕਿ ਜਾਦੂ ਟੂਣਿਆਂ ਦੇ ਵਿੱਚ ਜ਼ਿਆਦਾ ਵਿਸ਼ਵਾਸ ਕਰਦੇ ਸੀ। ਅੱਗੇ ਹੈਗਾ ਲੋਕ ਚਿਕਿਤਸਾ ਦਾ ਵਿਸ਼ਵਾਸ ਨਾਲ ਸੰਬੰਧ। ਹਾਂਜੀ, ਲੋਕ ਚਿਕਿਤਸਾ ਦਾ ਵਿਸ਼ਵਾਸ ਨਾਲ ਕੀ ਸੰਬੰਧ ਹੈ? ਲੋਕ ਚਿਕਿਤਸਾ ਦਾ ਵਧੇਰੇ ਸੰਬੰਧ ਕਿਹਦੇ ਨਾਲ ਹੈ? ਲੋਕ ਧਾਰਾ ਦੇ ਪ੍ਰਤੀਨਿਧੀ ਖੇਤਰ ਲੋਕ ਵਿਸ਼ਵਾਸ ਨਾਲ। ਲੋਕ ਵਿਸ਼ਵਾਸ ਉਹ ਵਿਸ਼ਵਾਸ ਹੋ ਗਿਆ ਜਿਸ ਨੂੰ, ਉਹ ਵਿਸ਼ਵਾਸ ਜਿਸ ਨੂੰ ਕਾਫੀ ਜ਼ਿਆਦਾ ਸਮੂਹ ਦੇ ਵਿੱਚ ਮਾਨਤਾ ਪ੍ਰਾਪਤ ਹੋਵੇ, ਠੀਕ ਹੈ। ਜਦੋਂ ਕਿ ਵਿਅਕਤੀ ਰੋਗਾਂ ਤੋਂ ਮੁਕਤੀ ਪਾਉਣ ਦੇ ਲਈ, ਰੋਗਾਂ ਤੋਂ ਛੁਟਕਾਰਾ ਪਾਉਣ ਦੇ ਲਈ ਉਹਦਾ ਕੋਈ ਸਲਿਊਸ਼ਨ ਜਾਦੂ ਟੂਣੇ, ਜੰਤਰ ਮੰਤਰ, ਧਾਗਿਆਂ ਤਵੀਤਾਂ ਜਾਂ ਕਰਮਕਾਂਡਾਂ ਅਤੇ ਪੂਜਾ ਵਿਧੀਆਂ ਦੇ ਵਿੱਚੋਂ ਲੱਭਦਾ, ਤਾਂ ਸਿਆਣਿਆਂ ਨੂੰ ਡਾਕਟਰਾਂ ਨਾਲੋਂ ਪਹਿਲ ਦਿੰਦਾ। ਤਾਂ ਉਹ ਕੀ ਕਰਦਾ? ਜਿਹੜੇ ਸਿਆਣੇ ਨੇ, ਜਿਨ੍ਹਾਂ ਤੋਂ ਜਾਦੂ ਟੂਣੇ, ਧਾਗੇ ਵਗੈਰਾ ਕਰਵਾਉਂਦਾ, ਉਹਨਾਂ ਨੂੰ ਜ਼ਿਆਦਾ ਪਹਿਲ ਦਿੰਦਾ ਡਾਕਟਰਾਂ ਦੇ ਨਾਲੋਂ, ਠੀਕ ਹੈ। ਤਾਂ ਲੋਕ ਮਾਨਸਿਕਤਾ ਚਿਕਿਤਸਾ ਦੇ ਮਾਧਿਅਮ ਦੁਆਰਾ ਪ੍ਰਗਟ ਹੋ ਰਹੀ ਹੁੰਦੀ ਹੈ, ਠੀਕ ਹੈ। ਅਤੇ ਲੋਕ ਚਿਕਿਤਸਾ ਨਾਲ ਸੰਬੰਧਿਤ, ਮਤਲਬ ਕਿ ਜਿਹੜੇ ਜਾਦੂ ਟੂਣੇ ਆਪਾਂ ਕਹਿ ਸਕਦੇ ਹਾਂ ਜਾਂ ਧਾਗੇ ਤਵੀਤ, ਇਹ ਸਾਰੇ ਲੋਕ ਚਿਕਿਤਸਾ ਦੇ ਵਿੱਚ ਆ ਗਏ। ਲੋਕ ਚਿਕਿਤਸਾ ਨਾਲ ਸੰਬੰਧਿਤ ਵਿਸ਼ਵਾਸ, ਕਰਮਕਾਂਡ ਲੋਕ ਮਨ ਦੀ ਸਹੀ ਤਸਵੀਰ ਆ ਜਿਹੜੀ ਕਿ ਪੇਸ਼ ਕਰਦੇ ਨੇ ਅਤੇ ਲੋਕ ਸੰਸਕ੍ਰਿਤੀ ਨੂੰ ਇਸਦੇ ਪੂਰੇ ਜਲਾਲ ਵਿੱਚ ਪ੍ਰਗਟ ਹੋਣ ਲਈ ਬਲ ਦਿੰਦੇ ਨੇ। ਅਤੇ ਲੋਕ ਸੰਸਕ੍ਰਿਤੀ ਪਰੰਪਰਾਗਤ ਸੰਸਕ੍ਰਿਤੀ ਹੈ, ਠੀਕ ਹੈ। ਅਤੇ ਇਸਦਾ ਰੂਪਾਂਤਰਨ, ਭਾਵ ਕਿ ਇਹਦੇ ਵਿੱਚ ਜਿਹੜੇ ਚੇਂਜਸ ਨੇ, ਉਹ ਵੀ ਪਰੰਪਰਾਵਾਂ ਦੁਆਰਾ ਹੀ ਹੁੰਦੇ ਨੇ। ਅਤੇ ਇਹ 20ਵੀਂ ਸਦੀ ਦੀ ਪੈਦਾਵਾਰ ਅਜੋਕੀ ਸੰਸਕ੍ਰਿਤੀ ਦੇ ਨਾਲ ਜਿਹੜੀ ਕਿ ਤਣਾਅ ਦੇ ਵਿੱਚ ਹੈ, ਠੀਕ ਹੈ, ਵਿਚਰਦੀ ਆ। ਬੇਸ਼ੱਕ ਅੱਜ ਵਿਗਿਆਨਿਕ ਬਿਰਤੀ ਦੇ ਨਾਲ ਲੋਕ ਮਨਾਂ ਉੱਪਰ ਹਾਵੀ ਹੋ ਰਹੀ ਹੈ, ਮਤਲਬ ਕਿ ਜਿਹੜੇ ਟੈਕਨੋਲੋਜੀ ਆ, ਸਾਇੰਟੀਫਿਕ ਜਿਹੜੀ ਨੌਲੇਜ ਆ, ਬੇਸ਼ੱਕ ਲੋਕ ਮਨਾਂ ਉੱਤੇ ਇਹ ਅਸਰ ਪਾ ਰਹੀ ਆ, ਪਰੰਤੂ ਜਿਹੜਾ ਲੋਕ ਮਨ ਕਦੇ ਵੀ ਨਸ਼ਟ ਨਹੀਂ ਹੋ ਸਕਦਾ। ਲੋਕਾਂ ਦਾ ਜਿਹੜਾ ਇੱਕ ਵਿਸ਼ਵਾਸ ਉਹਨਾਂ ਦੇ ਮਨਾਂ ਦੇ ਵਿੱਚ ਪੈਦਾ ਹੋਇਆ ਹੋਇਆ, ਉਹਨੂੰ ਨਸ਼ਟ ਨਹੀਂ ਕਰ ਸਕਦੇ, ਉਹਨੂੰ ਡਿਸਟਰੋਏ ਨਹੀਂ ਕਰ ਸਕਦੇ, ਠੀਕ ਹੈ। ਹਾਂ, ਉਹ ਘੱਟ ਜ਼ਰੂਰ ਹੋ ਜਾਊਗਾ, ਬਟ ਉਹਨੂੰ ਜੜ੍ਹ ਤੋਂ ਨਹੀਂ ਖਤਮ ਹੋ ਸਕਦਾ। ਪੰਜਾਬੀਆਂ ਦੀ ਮੂਲ ਬਿਰਤੀ ਕਿਉਂਕਿ ਲੋਕ ਮਾਨਸ ਵਾਲੀ ਹੈ, ਇਸ ਕਰਕੇ ਲੋਕ ਚਿਕਿਤਸਾ ਵਿਗਿਆਨਿਕ ਚਿਕਿਤਸਾ ਨਾਲੋਂ ਪੇਂਡੂ ਅਤੇ ਕਬੀਲੀ ਲੋਕਾਂ ਦੇ ਵਿੱਚ ਜ਼ਿਆਦਾ ਹਰਮਨ ਪਿਆਰੀ ਰਹੀ ਹੈ।
ਹਾਂਜੀ, ਅੱਗੇ ਹੈਗਾ ਚਿਕਿਤਸਾ ਦੇ ਖੇਤਰ ਵਿੱਚ ਪਰਿਵਰਤਨ। ਵਿਗਿਆਨ ਦੀ ਤਰੱਕੀ ਦੇ ਨਾਲ, ਸਾਇੰਸ ਦੀ ਤਰੱਕੀ ਨਾਲ ਚਿਕਿਤਸਾ ਦੇ ਖੇਤਰ ਦੇ ਵਿੱਚ ਕ੍ਰਾਂਤੀਕਾਰੀ ਪਰਿਵਰਤਨ ਹੋਏ ਨੇ, ਜਿਹਦੀ ਗਵਾਹੀ ਤੇਜ਼ੀ ਦੇ ਨਾਲ ਵੱਧ ਰਹੀ ਆਬਾਦੀ ਤੋਂ ਮਿਲਦੀ ਆ ਆਪਾਂ ਨੂੰ। ਅਤੇ 1921 ਈਸਵੀ ਤੱਕ ਭਾਰਤ ਦੀ ਆਬਾਦੀ ਲਗਭਗ ਇੱਕੋ ਜਿਹੀ ਰਹੀ ਆ, ਪਰੰਤੂ ਇਸ ਤੋਂ ਪਿੱਛੋਂ ਬਹੁਤ ਤੇਜ਼ੀ ਦੇ ਨਾਲ ਵਧ ਗਈ। ਇਹਦਾ ਕਾਰਨ ਕੀ ਹੈ ਕਿ ਵਿਗਿਆਨਿਕ ਚਿਕਿਤਸਾ ਦੀ ਹੋਂਦ ਆਉਣਾ। ਮਤਲਬ ਕਿ ਪਹਿਲਾਂ ਹੁਣ ਜੇ ਕੋਈ ਬਿਮਾਰ ਹੋ ਜਾਂਦਾ ਸੀ ਘਰ ਦੇ ਵਿੱਚ, ਤਾਂ ਉਹ ਤੋਂ ਡਾਕਟਰ ਵਗੈਰਾ ਤੋਂ ਇਲਾਜ ਨਹੀਂ ਕਰਵਾਉਂਦੇ ਸੀ, ਘਰ ਦੇ ਵਿੱਚ ਹੀ ਐਵੇਂ ਜਾਦੂ ਟੂਣੇ, ਹੈ ਨਾ, ਧਾਗੇ ਤਵੀਤਾਂ ਨਾਲ ਇਲਾਜ ਕਰਦੇ ਸੀ ਜਾਂ ਕੋਈ ਹੋਰ ਛੋਟੇ ਮੋਟੀਆਂ ਪੇੜ ਪੌਦਿਆਂ ਨਾਲ, ਜਿਸ ਕਰਕੇ ਉਹ ਬਿਮਾਰੀ ਠੀਕ ਨਹੀਂ ਹੁੰਦਾ ਸੀ ਤਾਂ ਉਹਨੂੰ ਉਹਨਾਂ ਦੀ ਡੈਥ ਹੋ ਜਾਂਦੀ ਸੀ। ਬਟ ਅੱਜ ਕੱਲ੍ਹ ਜਿਹੜੇ ਕਿ ਆਪਾਂ ਇੱਕ ਵੱਡੇ ਤੋਂ ਵੱਡੇ ਡਾਕਟਰ ਤੱਕ ਜਾਣਾ ਤਾਂ ਕਿ ਉਹ ਜ਼ਿੰਦਗੀ ਬਚ ਸਕੇ, ਤਾਂ ਇਹਦੇ ਨਾਲ ਕੀ ਆ, ਆਬਾਦੀ ਜਿਹੜੀ ਕਿ ਵੱਧਦੀ ਜਾ ਰਹੀ ਹੈ, ਠੀਕ ਆ। ਅਤੇ ਵਿਗਿਆਨਿਕ ਇਲਾਜ ਹੋ ਗਏ। ਵਿਗਿਆਨਿਕ ਇਲਾਜ ਨਾਲ ਜਿਵੇਂ ਚੇਚਕ, ਹੈਜ਼ਾ, ਪਲੇਗ ਵਰਗੀਆਂ ਬਿਮਾਰੀਆਂ ਨੇ ਜਿਹੜੀਆਂ, ਇਹਨਾਂ ਉੱਤੇ ਕਾਬੂ ਪਾ ਲਿਆ ਗਿਆ। ਪਹਿਲਾਂ ਚੇਚਕ, ਹੈਜ਼ਾ, ਪਲੇਗ ਦੇ ਨਾਲ ਬਹੁਤ ਸਾਰੇ ਲੋਕਾਂ ਦੀ ਜਿਹੜੇ ਕਿ ਡੈਥ ਹੋ ਜਾਂਦੀ ਸੀ, ਅਤੇ ਜੀ ਹੁਣ ਇਹਨਾਂ ਨਾਲ ਜਿਹੜੇ ਕਿ ਇਹਨਾਂ 'ਤੇ ਜਦੋਂ ਅਸਰ ਪਾ ਲਿਆ, ਬਿਮਾਰੀਆਂ 'ਤੇ ਕਾਬੂ ਪਾ ਲਿਆ, ਜਿਹਦੇ ਨਾਲ ਮੌਤ ਦਰ ਘੱਟ ਗਈ। ਮੌਤ ਦਰ ਘੱਟ ਗਈ ਤਾਂ ਆਬਾਦੀ ਵੱਧ ਜਾਂਦੀ ਹੈ, ਠੀਕ ਹੈ। ਅਤੇ ਬੇਸ਼ੱਕ ਸਰਕਾਰ ਵੀ ਵਿਗਿਆਨਿਕ ਚਿਕਿਤਸਾ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਉਚੇਚੇ ਯਤਨ ਕਰ ਰਹੀ ਆ, ਪਰੰਤੂ ਫਿਰ ਵੀ ਲੋਕ ਚਿਕਿਤਸਾ ਨੂੰ ਵਧੇਰੇ ਮਹੱਤਵ ਦਿੰਦੇ ਨੇ ਲੋਕ, ਠੀਕ ਹੈ। ਅਤੇ ਇਹਦਾ ਕਾਰਨ ਇਹ ਹੈ ਕਿ ਲੋਕ ਬਿਮਾਰੀਆਂ ਦੇ ਕਾਰਨਾਂ ਪ੍ਰਤੀ ਜਿਹੜੇ ਦ੍ਰਿਸ਼ਟੀਕੋਣ ਰੱਖਦੇ ਨੇ, ਉਹੀ ਬਿਮਾਰੀਆਂ ਦੇ ਇਲਾਜ ਪ੍ਰਤੀ ਰੱਖਦੇ ਨੇ। ਮਤਲਬ ਕਿ ਜੋ ਬਿਮਾਰੀ ਪ੍ਰਤੀ ਉਹ ਸੋਚਦੇ ਨੇ ਵੀ ਇਹ ਬਿਮਾਰੀ ਇਹ ਆ, ਉਵੇਂ ਉਹਦਾ ਇਲਾਜ ਸੋਚਦੇ ਨੇ, ਠੀਕ ਹੈ। ਅਤੇ ਲੋਕ ਜੀਵਨ ਦੇ ਵਿੱਚ ਬਿਮਾਰੀਆਂ ਦਾ ਕਾਰਨ ਮਾੜੀ ਖੁਰਾਕ, ਗੰਦਗੀ ਜਾਂ ਕਸਰਤ ਨਾ ਕਰਨ ਨੂੰ ਨਹੀਂ ਮੰਨਿਆ ਜਾਂਦਾ, ਸਗੋਂ ਕਿਹਨਾਂ ਨੂੰ ਮੰਨਿਆ ਜਾਂਦਾ? ਬਦਰੂਹਾਂ ਜਾਂ ਦੇਵੀ ਦੇਵਤਿਆਂ ਦੀ ਕਰੋਪੀ ਨੂੰ ਮੰਨਿਆ ਜਾਂਦਾ। ਇਸ ਕਰਕੇ ਇਹਦਾ ਇਲਾਜ ਵੀ ਫਿਰ ਉਹ ਜੰਤਰ ਮੰਤਰ, ਜਾਦੂ ਟੂਣੇ, ਕਰਮ ਕਾਂਡਾਂ ਦੇ ਵਿੱਚੋਂ ਹੀ ਮੰਨਦੇ ਨੇ। ਅਤੇ ਪਿੰਡਾਂ ਵਿੱਚ ਆਮ ਧਾਰਨਾ ਕਿ ਜਿੱਥੇ ਵਿਗਿਆਨਿਕ ਇਲਾਜ ਅਸਰ ਨਹੀਂ ਕਰਦਾ, ਉੱਥੇ ਕੀ ਅਸਰ ਕਰਨਗੇ? ਜੰਤਰ ਮੰਤਰ, ਠੀਕ ਆ। ਜੰਤਰ ਮੰਤਰ ਦੁਆਰਾ ਕਦੇ ਅਸਫਲ ਨਹੀਂ ਜਾਣਾ, ਮਤਲਬ ਕਿ ਜੰਤਰ ਮੰਤਰ ਉੱਥੇ ਪੱਕੇ ਸਫਲ ਹੋਣਗੇ, ਉਹ ਕਦੇ ਅਸਫਲ ਨਹੀਂ ਹੋ ਸਕਦੇ, ਬੇਸ਼ੱਕ ਵਿਗਿਆਨਿਕ ਇਲਾਜ ਦੇ ਜੇ ਅਸਰ ਨਹੀਂ ਹੋ ਰਿਹਾ, ਠੀਕ ਹੈ। ਮਤਲਬ ਕਿ ਉੱਥੇ ਜੰਤਰ ਮੰਤਰ ਅਸਰ ਕਰ ਜਾਣਗੇ। ਬੇਸ਼ੱਕ ਪੰਜਾਬ ਦੇ ਵਿੱਚ ਵਿੱਦਿਆ ਦੇ ਪਸਾਰ ਦੇ ਕਾਰਨ ਬਹੁਤ ਸਾਰੇ ਲੋਕ ਪੜ੍ਹ ਲਿਖ ਗਏ। ਲੋਕ ਬਿਮਾਰੀਆਂ ਦੇ ਕਾਰਨਾਂ ਨੂੰ ਸਰੀਰ ਦੇ ਵਿੱਚ ਖਾਸ ਤੱਤਾਂ ਦੀ ਕਮੀ ਜਾਂ ਬੈਕਟੀਰੀਆ ਨੂੰ ਮੰਨਣ ਲੱਗ ਪਏ ਨੇ, ਪਰੰਤੂ ਫਿਰ ਵੀ ਪੇਂਡੂ ਅਤੇ ਜਿਹੜੇ ਕਬੀਲਈ ਵਸੋਂ ਨੇ, ਉਹ ਆਪਣੇ ਨੀਵੇਂ ਮਾਨਸਿਕ ਪੱਧਰ ਕਰਕੇ ਵਹਿਮਾਂ ਭਰਮਾਂ ਦੇ ਵਿੱਚ ਹੀ ਫਸੇ ਰਹਿੰਦੇ ਨੇ। ਅਗਲਾ ਹੈਡਿੰਗ ਹੈਗਾ ਲੋਕ ਚਿਕਿਤਸਾ ਅਤੇ ਵਿਗਿਆਨਿਕ ਦ੍ਰਿਸ਼ਟੀਕੋਣ। ਹਾਂਜੀ, ਵਿਗਿਆਨਿਕ ਦ੍ਰਿਸ਼ਟੀਕੋਣ ਤੋਂ ਦੇਖਿਆ ਜਾਵੇ ਤਾਂ ਲੋਕ ਚਿਕਿਤਸਾ ਦਾ ਕੋਈ ਮਹੱਤਵ ਨਹੀਂ ਹੈਗਾ। ਅਜੋਕਾ ਮੈਡੀਕਲ ਸਿਸਟਮ ਵਿਗਿਆਨਿਕ ਸੱਚ ਉੱਤੇ ਆਧਾਰਿਤ ਹੈ। ਜਿਹੜੀਆਂ ਬਿਮਾਰੀਆਂ ਵਿਗਿਆਨਿਕ ਉਪਕਰਨਾਂ ਅਤੇ ਦਵਾਈਆਂ ਨਾਲ ਠੀਕ ਹੋ ਸਕਦੀਆਂ ਨੇ, ਉਹਨਾਂ ਦਾ ਲੋਕ ਚਿਕਿਤਸਾ ਵਿਧੀਆਂ ਨਾਲ ਠੀਕ ਹੋਣਾ ਸੰਭਵ ਨਹੀਂ ਹੈਗਾ।
ਮਤਲਬ ਕਿ ਜੇ ਆਪਾਂ ਵਿਗਿਆਨਿਕ ਇੱਕ ਸਾਇੰਟੀਫਿਕ ਦ੍ਰਿਸ਼ਟੀਕੋਣ ਤੋਂ ਦੇਖੀਏ, ਨਜ਼ਰੀਏ ਤੋਂ ਦੇਖੀਏ, ਤਾਂ ਲੋਕ ਚਿਕਿਤਸਾ ਦਾ ਕੋਈ ਮਹੱਤਵ ਨਹੀਂ ਹੈਗਾ। ਅਜੋਕਾ ਮੈਡੀਕਲ ਸਿਸਟਮ ਆ ਜਿਹੜੇ ਕਿ ਵਿਗਿਆਨਿਕ ਸਾਇੰਟੀਫਿਕ ਟਰੁੱਥ 'ਤੇ ਆਧਾਰਿਤ ਹੈ ਅਤੇ ਜਿਹੜੀਆਂ ਬਿਮਾਰੀਆਂ ਵਿਗਿਆਨਿਕ ਉਪਕਰਨਾਂ ਅਤੇ ਦਵਾਈਆਂ ਨਾਲ ਠੀਕ ਹੋ ਸਕਦੀਆਂ ਨੇ, ਉਹ ਲੋਕ ਚਿਕਿਤਸਾ ਦੀ ਵਿਧੀਆਂ ਨਾਲ ਠੀਕ ਨਹੀਂ ਹੋ ਸਕਦੀਆਂ, ਠੀਕ ਆ, ਸੰਭਵ ਨਹੀਂ ਹੈ। ਇਸ ਦੇ ਬਾਵਜੂਦ ਵੀ ਲੋਕ ਚਿਕਿਤਸਾ ਅਜੇ ਵੀ ਇੰਨੀ ਜ਼ਿਆਦਾ ਮਹੱਤਵਪੂਰਨ ਕਿਉਂ ਹੈ, ਇਸ ਗੱਲ ਬਾਰੇ ਵਿਚਾਰ ਕਰਨੀ ਜ਼ਰੂਰੀ ਹੈ, ਠੀਕ ਹੈ। ਅੱਗੇ ਹੈਗਾ ਲੋਕ ਚਿਕਿਤਸਾ ਦੇ ਆਧਾਰ। ਲੋਕ ਚਿਕਿਤਸਾ ਦੇ ਆਧਾਰ। ਲੋਕ ਚਿਕਿਤਸਾ ਦਾ ਇੱਕ ਹਿੱਸਾ ਹੈਗਾ ਜੜੀਆਂ ਬੂਟੀਆਂ 'ਤੇ ਆਧਾਰਿਤ। ਸਦੀਆਂ ਤੋਂ ਸਿਆਣੇ ਅਤੇ ਹਕੀਮ ਇਹਨਾਂ ਆਦਿ ਇਹਨਾਂ ਦੇ ਮਨੁੱਖੀ ਸਰੀਰ ਉੱਤੇ ਅਸਰ ਦੇਖਦੇ ਰਹੇ ਨੇ ਅਤੇ ਜਿਸ ਤੋਂ ਆਯੁਰਵੈਦਿਕ ਚਿਕਿਤਸਾ ਪ੍ਰਣਾਲੀ ਵਿਕਸਿਤ ਹੋਈ ਹੈ। ਅਤੇ ਲੋਕ ਚਿਕਿਤਸਾ ਦਾ ਮੁੱਖ ਹਿੱਸਾ ਲੋਕ ਵਿਸ਼ਵਾਸਾਂ 'ਤੇ ਆਧਾਰਿਤ ਆ। ਇਹ ਵਿਸ਼ਵਾਸ ਜਾਦੂ ਟੂਣੇ, ਲੋਕ ਧਰਮ ਨਾਲ ਸੰਬੰਧਿਤ ਨੇ। ਇਹ ਠੀਕ ਆ ਕਿ ਬਿਮਾਰੀਆਂ ਦੇ ਇਲਾਜ ਨਾਲ ਸੰਬੰਧਿਤ ਇਹ ਵਿਸ਼ਵਾਸ ਵਿਗਿਆਨਿਕ ਅਤੇ ਤਾਰਕਿਕ, ਠੀਕ ਹੈ, ਆਧਾਰਾਂ ਉੱਤੇ ਟਿਕੇ ਹੋਏ ਨਹੀਂ ਹੈਗੇ, ਮਤਲਬ ਕਿ ਤਰਕ ਦੇ ਆਧਾਰ 'ਤੇ ਟਿਕੇ ਹੋਏ ਨਹੀਂ ਹੈਗੇ। ਹੌਲੀ ਹੌਲੀ ਲੋਕਾਂ ਦਾ ਇਹਨਾਂ ਵਿੱਚ ਵਿਸ਼ਵਾਸ ਉੱਠਦਾ ਜਾ ਰਿਹਾ, ਪਰੰਤੂ ਹਜ਼ਾਰਾਂ ਸਾਲਾਂ ਤੋਂ ਲੋਕ ਸੰਸਕ੍ਰਿਤੀ ਦੇ ਰੂਪ ਦੇ ਵਿੱਚ ਪ੍ਰਵਾਹਿਤ ਹੁੰਦੀ ਸਮੱਗਰੀ ਦਾ ਮਹੱਤਵ ਜ਼ਰੂਰ ਹੈ। ਲੋਕ ਮਾਨਸ ਵਿੱਚ ਸਦੀਆਂ ਤੋਂ ਉਤਰੇ ਹੋਏ ਲੋਕ ਚਿਕਿਤਸਾ ਦਾ ਸੰਬੰਧਿਤ ਵਿਸ਼ਵਾਸਾਂ ਦਾ ਆਪਣਾ ਸੱਚ ਹੈ, ਜਿਹਦੇ ਮੁਕਾਬਲੇ ਵਿਗਿਆਨਿਕ ਚਿਕਿਤਸਾ ਪ੍ਰਣਾਲੀ ਨੂੰ ਹਰਮਨ ਪਿਆਰੀ ਜਿਹੜੇ ਬਣਾਉਣ ਦੀ ਜ਼ਰੂਰਤ ਹੈ। ਰੋਗੀਆਂ ਨਾਲ ਪੂਰਾ ਨਿਆਂ ਕਰਨ ਲਈ ਡਾਕਟਰਾਂ ਨੂੰ ਵੀ ਬਿਮਾਰੀਆਂ ਦੇ ਕਾਰਨਾਂ, ਇਹਨਾਂ ਦੇ ਇਲਾਜ ਨਾਲ ਸੰਬੰਧਿਤ ਲੋਕ ਵਿਸ਼ਵਾਸਾਂ ਪਿੱਛੇ ਕੰਮ ਕਰ ਰਹੀ ਲੋਕ ਮਾਨਸਿਕਤਾ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ। ਅੱਗੇ ਹੈਗਾ ਮਨੋਵਿਗਿਆਨਿਕ ਢੰਗ। ਹਾਂਜੀ, ਲੋਕ ਚਿਕਿਤਸਾ ਵਿੱਚ ਅਟੁੱਟ ਵਿਸ਼ਵਾਸ ਅਤੇ ਮਨੋਵਿਗਿਆਨਿਕ ਪ੍ਰਭਾਵ ਹੀ ਬਿਮਾਰੀ ਦੂਰ ਕਰਨ ਦੇ ਵਿੱਚ ਸਹਾਈ ਹੁੰਦੇ ਨੇ। ਇਹ ਠੀਕ ਹੈ ਕਿ ਪਰਾਭੌਤਿਕ ਗੱਲਾਂ ਦੀ ਦਖਲਅੰਦਾਜ਼ੀ ਸਿੱਧ ਨਹੀਂ ਕੀਤੀ ਜਾ ਸਕਦੀ, ਪਰੰਤੂ ਕਈ ਵਾਰੀ ਅਜਿਹੇ ਮਨੋਵਿਗਿਆਨਿਕ ਕਾਰਨਾਂ ਨਾਲ ਜੁੜੀਆਂ ਹੁੰਦੀਆਂ ਨੇ ਕਿ ਅਕਸਰ ਠੀਕ ਦਿਸ਼ਾ ਦੇ ਵਿੱਚ ਕੰਮ ਕਰ ਜਾਂਦੀਆਂ ਨੇ। ਸਿਆਣੇ ਦੇ ਚੇਲਿਆਂ ਦੀਆਂ ਇਲਾਜ ਵਿਧੀਆਂ ਵੀ ਅੱਜ ਦੇ ਮਨੋਵਿਗਿਆਨਿਕ ਢੰਗ ਨਾਲ ਹੋ ਰਹੇ ਇਲਾਜ ਨਾਲ ਮੇਲ ਖਾਂਦੀਆਂ ਨੇ। ਲੋਕ ਚਿਕਿਤਸਾ ਦੀ ਸਾਰੀ ਸ਼ਕਤੀ ਇਹਨਾਂ ਮਨੋਵਿਗਿਆਨਿਕ ਭਾਵਾਂ ਵਿੱਚ ਮੌਜੂਦ ਹੈ। ਇਸ ਕਰਕੇ ਉਹ ਡਾਕਟਰ ਅਤੇ ਮਨੋਵਿਗਿਆਨਿਕ ਸਿਆਣਿਆਂ ਅਤੇ ਚੇਲਿਆਂ ਦੁਆਰਾ ਕੀਤੇ ਇਲਾਜ ਪਿੱਛੇ ਕਾਰਜਸ਼ੀਲ ਮਨੋਵਿਗਿਆਨਿਕ ਸੱਚ ਨੂੰ ਮਹੱਤਵ ਦੇਣ ਲੱਗੇ ਹੋਏ ਨੇ। ਅਤੇ ਜੋਗੀਆਂ ਚੇਲਿਆਂ ਦਾ ਬਦਰੂਹਾਂ ਤੋਂ ਬਚਾਅ ਲਈ ਮਸਾਨ ਦਾ ਕੱਢਣ ਦਾ ਤਰੀਕਾ ਇੱਕ ਤਰ੍ਹਾਂ ਰੋਗੀ ਦਾ ਮਾਨਸਿਕ ਵਿਰੇਚਨ ਕਰਨਾ, ਮਤਲਬ ਕਿ ਉਹਨੂੰ ਮੈਂਟਲੀ ਤੌਰ 'ਤੇ ਸੈਟਿਸਫਿਕੇਸ਼ਨ ਦੇਣੀ ਹੈ ਅਤੇ ਜਿਹਦੇ ਨਾਲ ਰੋਗੀ ਤੰਦਰੁਸਤ ਹੋ ਜਾਂਦਾ। ਇਹਦੇ ਨਾਲ ਹੀ ਸਿਆਣਿਆਂ ਚੇਲਿਆਂ ਵਿੱਚ ਡੂੰਘਾ ਵਿਸ਼ਵਾਸ ਵੀ ਰੋਗੀ ਅੰਦਰ ਇੱਕ ਅਜਿਹੀ ਸ਼ਕਤੀ ਭਰ ਦਿੰਦਾ ਕਿ ਉਹ ਤੰਦਰੁਸਤ ਹੋ ਜਾਂਦਾ, ਠੀਕ ਹੈ। ਮਤਲਬ ਕਿ ਇੱਕ ਸਿਰਫ ਤੋਂ ਸਿਰਫ ਇੱਕ ਬਲੀਵ ਹੈ, ਠੀਕ ਹੈ। ਬਲੀਵ ਦੇ ਨਾਲ ਹੀ ਮਨ ਸੈਟਿਸਫਾਈ ਹੋ ਜਾਂਦਾ ਤਾਂ ਮਤਲਬ ਕਿ ਉਹ ਦੂਰ ਹੋ ਜਾਂਦੀ ਚੀਜ਼। ਪੰਜਾਬ ਦੇ ਵਿੱਚ ਲੋਕ ਇਲਾਜ ਨੂੰ ਮਹੱਤਵ ਮਿਲਣ ਦਾ ਕਾਰਨ ਕੀ ਆ? ਪੰਜਾਬ ਦੀ ਸਮਾਜਿਕ ਅਤੇ ਸੱਭਿਆਚਾਰਿਕ ਪਰੰਪਰਾਵਾਂ।
ਅਤੇ ਪੇਂਡੂ ਲੋਕਾਂ ਦੇ ਬਿਮਾਰੀਆਂ ਅਤੇ ਉਹਨਾਂ ਦੇ ਇਲਾਜ ਪ੍ਰਤੀ ਆਪਣੇ ਉਹਨਾਂ ਦੇ ਵਿਸ਼ਵਾਸ, ਜਾਦੂ ਟੂਣੇ, ਜੜੀਆਂ ਬੂਟੀਆਂ ਦੀ ਵਰਤੋਂ ਕਰਨ ਵਾਲੇ ਧਾਰਮਿਕ ਵਿਅਕਤੀ, ਚੇਲੇ, ਸਿਆਣੇ, ਦਾਈਆਂ ਪਿੰਡਾਂ ਵਿੱਚ ਅਜੇ ਵੀ ਪਿੰਡਾਂ ਵਿੱਚ ਮੌਜੂਦ ਨੇ। ਅਤੇ ਇਹਨਾਂ ਪਰੰਪਰਾਗਤ ਇਲਾਜ ਵਿਧੀਆਂ ਨੂੰ ਲੋਕ ਮਾਨਸ ਪੀੜ੍ਹੀ ਦਰ ਪੀੜ੍ਹੀ ਅੱਗੇ ਤੋਰਦੇ ਆਏ ਨੇ ਅਤੇ ਅੱਜ ਵੀ ਵਿਗਿਆਨਿਕ ਮਨ ਲੋਕ ਮਨ ਉੱਤੇ ਹਾਵੀ ਨਹੀਂ ਹੋ ਸਕਿਆ। ਇਸ ਕਰਕੇ ਪਰੰਪਰਾਗਤ ਲੋਕ ਵਿਧੀਆਂ ਅਜੇ ਵੀ ਪ੍ਰਚਲਿਤ ਨੇ। ਜੇਕਰ ਕਿਸੇ ਰੋਗੀ ਦੀ ਕਿਸੇ ਸਿਆਣੇ ਜਾਂ ਚੇਲੇ ਦੇ ਇਲਾਜ ਨਾਲ ਮੌਤ ਹੋ ਜਾਵੇ ਤਾਂ ਇਸ ਨੂੰ ਰੋਗੀ ਦਾ ਹੀ ਦੁਰਭਾਗ ਸਮਝਿਆ ਜਾਂਦਾ, ਠੀਕ ਹੈ। ਇਹਦੇ ਵਿੱਚ ਸਿਆਣੇ ਜਾਂ ਚੇਲੇ ਦੇ ਇਲਾਜ ਉੱਤੇ ਕੋਈ ਵੀ ਡਾਊਟ ਨਹੀਂ ਕੀਤਾ ਜਾਂਦਾ। ਅਤੇ ਅੱਗੇ ਸਾਰਾਂਸ਼ ਹੈ। ਹਾਂਜੀ, ਪੂਰਵ ਇਤਿਹਾਸਿਕ ਕਾਲ ਤੋਂ ਹੀ, ਮਤਲਬ ਕਿ ਪ੍ਰਾਚੀਨ ਕਾਲ ਤੋਂ ਹੀ ਲੋਕ ਚਿਕਿਤਸਾ ਨਾਲ ਸੰਬੰਧਿਤ ਵਿਸ਼ਵਾਸ ਪੀੜ੍ਹੀ ਦਰ ਪੀੜ੍ਹੀ ਅੱਗੇ ਤੁਰਦੇ ਆਉਂਦੇ ਨੇ ਅਤੇ ਇਹਨਾਂ ਦਾ ਲੋਕ ਮਾਨਸ ਉੱਤੇ ਡੂੰਘਾ ਪ੍ਰਭਾਵ ਆ। ਅਤੇ ਅੱਜ ਵੀ ਵਿਗਿਆਨਿਕ ਚਿਕਿਤਸਾ ਇੱਕ ਸ਼ਕਤੀਸ਼ਾਲੀ ਬਦਲ ਦੇ ਰੂਪ ਦੇ ਵਿੱਚ ਸਾਹਮਣੇ ਆ ਚੁੱਕੀ ਹੈ, ਤਾਂ ਵੀ ਲੋਕ ਚਿਕਿਤਸਾ ਦੀ ਵਰਤੋਂ ਕਰ ਲਈ ਜਾਂਦੀ ਹੈ। ਮਤਲਬ ਕਿ ਅੱਜ ਵੀ ਬੇਸ਼ੱਕ ਸਾਇੰਸ ਬਹੁਤ ਜ਼ਿਆਦਾ ਤਰੱਕੀ ਕਰ ਗਿਆ, ਬਟ ਫਿਰ ਵੀ ਜਿਹੜੀ ਕਿ ਲੋਕ ਚਿਕਿਤਸਾ ਦੀ ਵਰਤੋਂ ਚੱਲੀ ਹੋ ਜਾਂਦੀ ਹੈ। ਅਤੇ ਇਹਦਾ ਕਾਰਨ ਇਹ ਹੋਇਆ ਕਿ ਹਰੇਕ ਸੱਭਿਅਤਾ ਭਾਵੇਂ ਵਿਕਾਸ ਦੀ ਕਿਸੇ ਵੀ ਸੀਮਾ 'ਤੇ ਪਹੁੰਚ ਜਾਵੇ, ਉਸਦੇ ਮਨ ਦੀਆਂ ਡੂੰਘਾਣਾਂ ਵਿੱਚ ਪੁਰਾਤਨ ਮਨੁੱਖ ਦੀ ਮਾਨਸਿਕ ਸਥਿਤੀ ਉਵੇਂ ਰਹਿੰਦੀ ਹੈ। ਸੋ ਇਹ ਸੀ ਤੁਹਾਡਾ ਸਾਰ। ਅੱਗੇ ਵਿਸ਼ਾ ਵਸਤੂ ਦੇ ਵਿੱਚ ਸਿਰਫ ਤੁਸੀਂ ਸਟਾਰਟਿੰਗ 'ਚੋਂ ਐਵੇਂ ਕਹਿਣਾ ਕਿ ਇਹ ਕਿਸ ਦਾ, ਡਾਕਟਰ ਗੁਰਮੀਤ ਸਿੰਘ ਦੀ ਰਚਨਾ। ਇਸ ਸੰਬੰਧ ਦੇ ਵਿੱਚ ਨਿਬੰਧਕਾਰ ਨੇ ਨਿਬੰਧ ਦੇ ਵਿੱਚ ਪੰਜਾਬ ਦੇ ਲੋਕਾਂ ਦੇ, ਖਾਸ ਕਰਕੇ ਪੇਂਡੂ ਲੋਕਾਂ ਦੁਆਰਾ ਰੋਗਾਂ ਦੇ ਇਲਾਜ ਲਈ ਜਿਹੜੀ ਆਧੁਨਿਕ ਵਿਗਿਆਨਿਕ ਚਿਕਿਤਸਾ ਦੀ ਥਾਂ 'ਤੇ ਜਾਦੂ ਟੂਣੇ, ਧਾਗਿਆਂ, ਤਵੀਤਾਂ ਅਤੇ ਹੋਰ ਕਰਮ ਕਾਂਡਾਂ ਦੀ ਸਹਾਇਤਾ ਲੈਣ ਦੇ ਵਿੱਚ ਵਧੇਰੇ ਵਿਸ਼ਵਾਸ ਕਰਨ ਦੀ ਰੁਚੀ ਨੂੰ ਵਿਸ਼ੇ ਰੂਪ ਦੇ ਵਿੱਚ ਲਿਆ। ਫਿਰ ਅੱਗੇ ਪਿੰਡਾਂ ਵਿੱਚ ਆਬਾਦੀ ਇੰਨੀ ਰਹਿ ਰਹੀ, ਸਾਰਾ ਇਹ ਤੁਸੀਂ ਇਹੀ ਸਾਰਾ ਸਾਰ ਆ ਜਾਊਗਾ, ਵੈਸੇ ਵਿਦਆਊਟ ਹੈਡਿੰਗ ਵਿੱਚੋਂ ਮੇਨ ਮੇਨ ਲਾਈਨਾਂ ਜੀਆਂ, ਠੀਕ ਆ। ਐਂਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਵਿਗਿਆਨਿਕ ਇਲਾਜ ਦੀ ਥਾਂ ਲੋਕ ਇਲਾਜ ਨੂੰ ਮਿਲਣ ਦਾ ਕਾਰਨ ਇਹ ਹੈ ਕਿ ਇੱਥੋਂ ਦੇ ਧਾਰਮਿਕ ਵਿਅਕਤੀ, ਸਿਆਣਿਆਂ, ਇਲਾਜ ਚੇਲਿਆਂ ਅਤੇ ਦਾਈਆਂ ਦੇ ਉੱਤਰਾਧਿਕਾਰੀ ਪਿੰਡਾਂ ਵਿੱਚ ਹਮੇਸ਼ਾ ਮੌਜੂਦ ਰਹੇ ਨੇ ਅਤੇ ਉਹ ਪੀੜ੍ਹੀ ਦਰ ਪੀੜ੍ਹੀ ਇਹਨਾਂ ਇਲਾਜਾਂ ਨੂੰ ਅੱਗੇ ਅੱਗੇ ਤੋਰਦੇ ਆ ਰਹੇ ਨੇ, ਠੀਕ ਹੈ। ਇਸ ਕਰਕੇ ਵਿਗਿਆਨਿਕ ਮਨ ਲੋਕ ਮਨ ਉੱਤੇ ਪੂਰਾ ਤਰ੍ਹਾਂ ਹਾਵੀ ਨਹੀਂ ਹੋ ਸਕਿਆ ਅਤੇ ਰੋਗਾਂ ਦੇ ਇਲਾਜ ਲਈ ਇਹਨਾਂ ਵਿਧੀਆਂ ਨੂੰ ਵਧੇਰੇ ਕਾਰਗਰ ਸਮਝਿਆ ਜਾਂਦਾ, ਜਿਹੜਾ ਲੋਕ ਚਿਕਿਤਸਾ ਨੂੰ। ਅਤੇ ਜੇ ਕਿਸੇ ਸਿਆਣੇ ਜਾਂ ਚੇਲੇ ਦੇ ਹੱਥੋਂ ਰੋਗੀ ਦੀ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਹਨੂੰ ਦੁਰਭਾਗੀ ਸਮਝਿਆ ਜਾਂਦਾ, ਉਸ ਵਿਅਕਤੀ ਨੂੰ ਜਿਹਦੀ ਮੌਤ ਹੋ ਜਾਂਦੀ ਆ। ਸਿਆਣੇ ਜਾਂ ਚੇਲੇ ਤੋਂ ਕੋਈ ਡਾਊਟ ਨਹੀਂ ਕੀਤਾ ਜਾਂਦਾ। ਇਸ ਤਰ੍ਹਾਂ ਨਿਬੰਧ ਦਾ ਵਿਸ਼ਾ ਮੌਲਿਕ ਆ, ਜਾਣਕਾਰੀ ਭਰਪੂਰ ਅਤੇ ਮਹੱਤਵਪੂਰਨ। Thanks.